ਹਾਂਜੀ ਦੋਸਤੋ, ਹੁਣ ਤੁਹਾਡੀਆਂ ਮੁਰਗੀਆਂ ਆਂਡੇ ਵੀ ਡੇਲੀ ਦੇਣਗੀਆਂ ਤੇ ਰਹਿਣਗੀਆਂ ਵੀ ਸਿਹਤਮੰਦ ਤੇ ਐਕਟਿਵ ਰਹਿਣਗੀਆਂ। ਪਰ ਜੇ ਇਹ ਤੁਸੀਂ ਸਾਰਾ ਕੁਝ ਚਾਹੁੰਦੇ ਹੋ ਕਿ ਸਾਡੀਆਂ ਮੁਰਗੀਆਂ ਆਂਡੇ ਵੀ ਡੇਲੀ ਦੇਣ ਤੇ ਤੰਦਰੁਸਤ ਰਹਿਣ, ਐਕਟਿਵ ਰਹਿਣ, ਇਹਨਾਂ ਦੇ ਉੱਪਰ ਸ਼ਾਈਨਿੰਗ ਰਹੇ, ਤਾਂ ਤੁਸੀਂ ਅੱਜ ਦੀ ਵੀਡੀਓ ਦੇਖ ਕੇ ਜਾਇਓ। ਤੁਹਾਨੂੰ ਆਪਾਂ ਯਕੀਨ ਦਿਵਾਉਣੇ ਆ, ਬਹੁਤ ਹੀ ਜ਼ਿਆਦਾ ਜਾਣਕਾਰੀ ਵਾਲੀ ਵੀਡੀਓ ਹੋਊਗੀ ਇਹ, ਜੇਕਰ ਤੁਸੀਂ ਪੂਰੀ ਸੁਣਦੇ ਹੋ, ਪੂਰੀ ਦੇਖਦੇ ਹੋ। ਆਪਾਂ ਤੁਹਾਨੂੰ ਇੱਕ ਛੋਟਾ ਜਿਹਾ ਫਾਰਮੂਲਾ, ਘਰੇਲੂ ਜਿਹੜਾ ਨੁਸਖਾ ਦੱਸਣ ਜਾ ਰਹੇ ਹਾਂਗੇ, ਜਿਹਦੇ ਨਾਲ ਤੁਸੀਂ ਆਪਣੀਆਂ ਮੁਰਗੀਆਂ ਤੋਂ ਪੰਜ ਸੱਤ ਦਿਨਾਂ 'ਚ ਹੀ ਤੁਸੀਂ ਆਂਡੇ ਸਟਾਰਟ ਕਰਵਾ ਸਕਦੇ ਹੋ। ਜਿਨ੍ਹਾਂ ਦੀਆਂ ਮੁਰਗੀਆਂ ਹਾਲੇ ਤੱਕ ਵੀ ਆਂਡੇ ਤੇ ਨਹੀਂ ਆਈਆਂ, ਉਹ ਵੀਰ ਵੀ ਮੁਰਗੀਆਂ ਤੋਂ ਚੰਗੇ ਆਂਡੇ ਲੈ ਸਕਦੇ ਨੇਗੇ। ਜਲਦੀ ਉਹਨਾਂ ਦੀਆਂ ਮੁਰਗੀਆਂ ਆਂਡੇ ਤੇ ਆ ਜਾਣਗੀਆਂ ਤੇ ਰਹਿਣਗੀਆਂ ਵੀ ਸਿਹਤਮੰਦ। ਆਪਾਂ ਤੁਹਾਨੂੰ ਇਦਾਂ ਦਾ ਅੱਜ ਮਿਸ਼ਰਣ ਦੱਸਣ ਜਾ ਰਹੇ ਹਾਂਗੇ। ਤੁਸੀਂ ਇਹਨਾਂ ਨੂੰ ਕੀ ਪਾਉਣਾਗਾ, ਉਹ ਪਾਣੀ 'ਚ ਪਾਉਣਾਗਾ। ਦੋ ਚਾਰ ਐਟਮਾਂ ਤੁਹਾਨੂੰ ਦੱਸਾਂਗੇ, ਉਹ ਘਰੇਲੂ ਐਟਮਾਂ ਹੋਣਗੀਆਂ, ਪਰ ਸ਼ਰਤ ਇਹ ਆ ਤੁਸੀਂ ਵੀਡੀਓ ਧਿਆਨ ਨਾਲ ਸੁਣਿਓ ਤਾਂ ਜੋ ਤੁਹਾਡੇ ਗੱਲ ਪੱਲੇ ਪੈ ਸਕੇ। ਕੋਈ ਜ਼ਿਆਦਾ ਤੁਹਾਡਾ ਖਰਚਾ ਵੀ ਨਹੀਂ ਕਰਾਉਂਦੇ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜਾਂਦੇ ਜਾਂਦੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਕਮੈਂਟ ਬਾਕਸ 'ਚ ਇਹ ਜ਼ਰੂਰ ਦੱਸਿਓ ਕਿ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਹੜੇ ਜ਼ਿਲ੍ਹੇ 'ਚੋਂ ਤੇ ਕਿਹੜੇ ਪਿੰਡ ਜਾਂ ਸ਼ਹਿਰ 'ਚੋਂ ਦੇਖ ਰਹੇ ਹੋ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਕਿ ਤੁਸੀਂ ਕਿਵੇਂ ਆਪਣੇ ਜਾਨਵਰਾਂ ਨੂੰ ਤੰਦਰੁਸਤ ਰੱਖ ਸਕਦੇ ਹੋ ਤੇ ਬਹੁਤ ਹੀ ਜਲਦੀ ਉਹਨਾਂ ਤੋਂ ਆਂਡੇ ਵੀ ਲੈ ਸਕਦੇ ਹੋ, ਕਿਉਂਕਿ ਹੁਣ ਸਰਦੀਆਂ ਹੌਲੀ-ਹੌਲੀ ਸਟਾਰਟ ਹੋਣ ਜਾ ਰਹੀਆਂ ਨੇ। ਹੁਣ ਆਂਡੇ ਦਾ ਰੇਟ ਵੀ ਬਹੁਤ ਵਧੀਆ ਮਿਲੂਗਾ। ਆਂਡੇ ਦਾ ਰੇਟ ਤਾਂ ਚੰਗਾ ਮਿਲੂ ਜੇ ਆਪਣੀਆਂ ਮੁਰਗੀਆਂ ਆਂਡੇ ਦੇਣਗੀਆਂ। ਸੋ ਇਹੀ ਆਪਣੇ ਵਿਸ਼ੇ ਤੇ ਅੱਜ ਦੀ ਵੀਡੀਓ ਹੋਊਗੀ ਕਿ ਤੁਸੀਂ ਆਂਡੇ ਕਿਵੇਂ ਜ਼ਿਆਦਾ ਤੇ ਡੇਲੀ ਲੈ ਸਕਦੇ ਹੋ। ਲੈ ਹੁਣ ਆਪਾਂ ਤੁਹਾਡਾ ਹੁਣ ਜ਼ਿਆਦਾ ਸਮਾਂ ਲੈਂਦੇ ਨਹੀਂ, ਹੁਣ ਆਪਾਂ ਜਿਹੜੀ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ ਦੋਸਤੋ। ਤੁਸੀਂ ਨੇ ਸਭ ਤੋਂ ਪਹਿਲਾਂ ਕੀ ਲੈਣਾ? ਜੇਕਰ ਤੁਹਾਡੇ ਕੋਲ ਸੌ ਮੁਰਗੀ, ਆਪਾਂ ਸੌ ਮੁਰਗੀਆਂ ਦੇ ਹਿਸਾਬ ਨਾਲ ਤੁਹਾਨੂੰ ਦੱਸਾਂਗੇ, ਠੀਕ ਹੈ ਨਾ? ਬਾਕੀ ਤੁਸੀਂ ਉਸ ਹਿਸਾਬ ਨਾਲ ਕੈਲਕੂਲੇਸ਼ਨ ਜਿਹੜੀ ਕਰ ਲਿਓ। ਜੇਕਰ ਤੁਹਾਡੇ ਕੋਲ ਮੁਰਗੀਆਂ ਜ਼ਿਆਦਾ ਨੇ ਤਾਂ ਦੇਖ ਲਿਓ, ਜੇ ਘੱਟ ਨੇ ਤਾਂ ਦੇਖ ਲਿਓ। ਪਰ ਆਪਾਂ ਹੁਣ ਸੌ ਮੁਰਗੀ ਦਾ ਜਿਹੜਾ ਮਿਸ਼ਰਣ ਤਿਆਰ ਕਰਨਾ, ਕਿਵੇਂ ਤਿਆਰ ਕਰਨਾਗਾ, ਪਾਣੀ ਤਿਆਰ ਕਰਨਾ, ਉਹਦੇ ਬਾਰੇ ਆਪਾਂ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂਗੇ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਨੇ ਅੱਧਾ ਕਿਲੋ ਅਦਰਕ ਲੈ ਲੈਣਾਗਾ, ਜਿਹਨੂੰ ਆਪਾਂ ਆਦਾ ਕਹਿ ਦਿੰਦੇ ਹਾਂ, ਅਦਰਕ ਕਹਿ ਦਿੰਦੇ ਹਾਂ, ਅੱਧਾ ਕਿਲੋ ਲੈ ਲੈਣਾ। ਉਸ ਤੋਂ ਬਾਅਦ ਅੱਧਾ ਕਿਲੋ ਜਿਹੜਾ ਤੁਸੀਂ ਨੇ ਲੈ ਲੈਣਾ ਲਸਣ। ਅਦਰਕ ਨੂੰ ਚੰਗੀ ਤਰ੍ਹਾਂ ਪੀਸਣਾ ਤੁਸੀਂ ਤੁਸੀਂ ਮਿਕਸੀ 'ਚ ਵੀ ਗ੍ਰਾਈਂਡ ਕਰ ਸਕਦੇ ਹੋ ਜਾਂ ਫਿਰ ਕੁੰਡੇ ਸੋਟੇ ਰਾਹੀਂ ਵੀ ਪੂਰਾ ਬਰੀਕ ਕਰ ਲੈਣਾਗਾ। ਉਹਦਾ ਚੰਗੀ ਤਰ੍ਹਾਂ ਜਿਹੜਾ ਪਾਣੀ ਨਿਚੋੜ ਕੇ, ਪ੍ਰੋਪਰ ਪਾਣੀ ਨਿਚੋੜਨਾ ਉਹਦਾ, ਜਿਹੜਾ ਬਾਅਦ ਵਾਲਾ ਜਿਹੜਾ ਮਟੀਰੀਅਲ ਬਚੇ ਉਹ ਬਿਲਕੁਲ ਸੁੱਕਾ ਰਹੇ, ਇੰਨਾ ਪਾਣੀ ਨਿਚੋੜ ਲੈਣਾ। ਸਾਰਾ ਉਹਦਾ ਰਸ ਜਿਹੜਾ ਤੁਸੀਂ ਨੇ ਨਿਚੋੜ ਲੈਣਾਗਾ, ਉਹ ਇੱਕ ਭਾਂਡੇ 'ਚ ਕੱਢ ਲਓ। ਉਸ ਤੋਂ ਬਾਅਦ ਕੀ ਕਰਨਾ ਤੁਸੀਂ ਨੇ, ਜਿਹੜਾ ਅੱਧਾ ਕਿਲੋ ਲਸਣ ਲਿਆ ਗਾ, ਉਹਨੂੰ ਵੀ ਇਸੇ ਤਰ੍ਹਾਂ ਕੁੱਟ ਕੇ ਜਾਂ ਫਿਰ ਪੀਸ ਕੇ ਪ੍ਰੋਪਰ ਉਹਦਾ ਪਾਣੀ ਕੱਢਣਾ। ਉਹਦਾ ਇੱਕ ਸ਼ਰਤ ਆ, ਉਹਦਾ ਛਿਲਕਾ ਨਹੀਂ ਲਾਹੁਣਾ ਤੁਸੀਂ ਨੇ ਲਸਣ ਦਾ। ਲਸਣ 'ਚੋਂ ਗੱਠੀਆਂ ਕੱਢ ਕੇ, ਛੋਟੀਆਂ ਜਿਹੜੀਆਂ ਗੱਠੀਆਂ ਹੁੰਦੀਆਂ ਨੇ ਕੱਢ ਕੇ, ਉਹਨੂੰ ਇਸੇ ਤਰ੍ਹਾਂ ਮਿਕਸੀ ਜਾਂ ਫਿਰ ਕੁੰਡੇ ਸੋਟੇ ਰਾਹੀਂ ਤੁਸੀਂ ਬਰੀਕ ਕਰਨਾ, ਉਹ 'ਚੋਂ ਵੀ ਪਾਣੀ ਬਿਲਕੁਲ ਨਿਚੋੜ ਕੇ ਕੱਢ ਲੈਣਾ। ਹੁਣ ਇੱਕ ਪਾਸੇ ਅਦਰਕ ਦਾ ਪਾਣੀ ਪਿਆ, ਦੂਸਰੇ ਪਾਸੇ ਲਸਣ ਦਾ ਪਾਣੀ ਪਿਆ, ਉਹ ਬਿਲਕੁਲ ਪੂਰਾ ਪ੍ਰੋਪਰ ਕੱਢਣਾ ਗਾ। ਉਹ 'ਚ ਬਿਲਕੁਲ ਵੀ ਜਿਹੜਾ ਆਪਾਂ ਬਾਅਦ ਵਾਲਾ ਜਿਹੜਾ ਮਟੀਰੀਅਲ ਹੋਊ ਉਹ ਸਾਈਡ ਤੇ ਰੱਖ ਲਓ, ਉਹ ਸਿੱਟਣਾ ਨਹੀਂ ਹੈਗਾ। ਉਹਦਾ ਵੀ ਦੱਸਾਂਗੇ ਤੁਹਾਨੂੰ ਵੀਡੀਓ ਦੇ ਅੰਤ 'ਚ ਤੁਸੀਂ ਨੇ ਕੀ ਕਰਨਾ ਗਾ। ਤੁਸੀਂ ਨੇ ਦੋਸਤੋ ਇਹ ਜਦੋਂ ਪਾਣੀ ਕੱਢ ਲਿਆ, ਉਸ ਤੋਂ ਬਾਅਦ ਤੁਸੀਂ ਸਾਈਡ ਤੇ ਧਰ ਲੈਣਾ। ਇਸ ਤੋਂ ਬਾਅਦ ਤੁਸੀਂ ਕੀ ਕਰਨਾਗਾ, ਵੱਡੀਆਂ ਇਲਾਇਚੀਆਂ ਲੈਣੀਆਂ ਨੇਗੀਆਂ ਸੌ ਗ੍ਰਾਮ, ਸੌ ਗ੍ਰਾਮ ਇਲਾਇਚੀ ਲੈਣੀ ਆ ਵੱਡੀ। ਧਿਆਨ ਨਾਲ ਸੁਣੀ ਜਾਓ, ਚਾਹੇ ਕਾਪੀ ਪੈਨ ਚੱਕ ਲਓ, ਨੋਟ ਕਰ ਲਿਓ ਗੱਲ। ਇਹ ਤੁਹਾਨੂੰ ਗੱਲਾਂ ਕਿਸੇ ਨੇ ਦੱਸਣੀਆਂ ਨਹੀਂ, ਇਹ ਆਪਾਂ ਦੇਸੀ ਨੁਸਖੇ ਨੇ ਜਿਹੜੇ ਤੁਹਾਨੂੰ ਦੱਸਣ ਜਾ ਰਹੇ ਹਾਂਗੇ। ਸੌ ਗ੍ਰਾਮ ਜਿਹੜੀ ਤੁਸੀਂ ਇਲਾਇਚੀ ਲੈਣੀ ਹੈ ਵੱਡੀ, ਇੱਕ ਲੀਟਰ ਪਾਣੀ 'ਚ ਸੌ ਗ੍ਰਾਮ ਇਲਾਇਚੀ ਲੈ ਕੇ ਇਲਾਇਚੀ ਨੂੰ ਕੁੱਟ ਲੈਣਾ, ਪ੍ਰੋਪਰ ਕੁੱਟ ਲੈਣਾ, ਸੁੱਕੀ ਇਲਾਇਚੀ ਨੂੰ ਕੁੱਟਣਾ ਗਾ। ਫਿਰ ਜਿਹੜਾ ਸੌ ਜਿਹੜਾ ਆਪਾਂ ਨੇ ਇੱਕ ਲੀਟਰ ਪਾਣੀ ਲਿਆ, ਉਹ 'ਚ ਚੰਗੀ ਤਰ੍ਹਾਂ ਪੰਦਰਾਂ ਤੋਂ ਵੀਹ ਮਿੰਟ ਪ੍ਰੋਪਰ ਉਬਾਲਣਾ ਗਾ। ਪ੍ਰੋਪਰ ਜਦੋਂ ਤੁਸੀਂ ਤੁਹਾਨੂੰ ਪਤਾ ਲੱਗ ਗਿਆ ਪੰਦਰਾਂ ਤੋਂ ਵੀਹ ਮਿੰਟ ਉਬਲ ਚੁੱਕਾ, ਠੀਕ ਹੈ ਨਾ, ਫਿਰ ਤੁਸੀਂ ਉਹਨੂੰ ਪੁਣ ਲੈਣਾ ਗਾ। ਇਲਾਇਚੀਆਂ ਨੂੰ ਸੌ ਗ੍ਰਾਮ ਪਾਣੀ 'ਚ ਪਾ ਕੇ, ਸੌ ਗ੍ਰਾਮ ਇਲਾਇਚੀ ਨੂੰ ਇੱਕ ਲੀਟਰ ਪਾਣੀ 'ਚ ਪਾ ਕੇ ਚੰਗੀ ਤਰ੍ਹਾਂ ਉਬਾਲਣਾ, ਇਲਾਇਚੀ ਨੂੰ ਕੁੱਟ ਕੇ, ਤੇ ਜਿਹੜਾ ਪਾਣੀ ਹੋਊ ਪੁਣ ਲੈਣਾ ਗਾ। ਹੁਣ ਤਿੰਨ ਤਰ੍ਹਾਂ ਦੇ ਤੁਹਾਡੇ ਕੋਲ ਪਾਣੀ ਰੈਡੀ ਹੋ ਗਏ। ਇੱਕ ਤਾਂ ਅਦਰਕ ਚੋਂ ਕੱਢਿਆ ਸੀ, ਦੂਸਰਾ ਲਸਣ ਵਾਲਾ ਪਾਣੀ, ਤੀਸਰਾ ਇਲਾਇਚੀ ਨੂੰ ਜਿਹੜਾ ਆਪਾਂ ਉਬਾਲਿਆ ਹੋਇਆ। ਇਦੋਂ ਬਾਅਦ ਤੁਸੀਂ ਕੀ ਕਰਨਾਗਾ, ਗੁੜ ਲੈ ਲੈਣਾਗਾ। ਗੁੜ ਲੈਣਾਗਾ ਤੁਸੀਂ ਨੇ ਅੱਧਾ ਕਿਲੋ। ਅੱਧਾ ਕਿਲੋ ਗੁੜ ਲੈਣ ਤੋਂ ਬਾਅਦ ਗੁੜ ਜਿਹੜਾ ਪਾਣੀ ਲੈਣਾ ਤੁਸੀਂ ਕੋਸਾ ਜਿਹਾ ਇੱਕ ਲੀਟਰ, ਅੱਧਾ ਕਿਲੋ ਗੁੜ ਲੈਣਾ, ਇੱਕ ਲੀਟਰ ਪਾਣੀ ਲੈਣਾਗਾ, ਉਹਨੂੰ ਚੰਗੀ ਤਰ੍ਹਾਂ ਘੋਲ ਲੈਣਾਗਾ, ਪ੍ਰੋਪਰ ਘੋਲਣਾਗਾ, ਠੀਕ ਹੈ ਜੀ। ਘੋਲ ਕੇ ਇਹ ਜਿਹੜੇ ਇਹ ਤਿੰਨੇ ਤਰ੍ਹਾਂ ਦੇ ਮਿਸ਼ਰਣ ਤੁਹਾਡੇ ਕੋਲ ਤਿਆਰ ਹੋਏ ਨੇਗੇ, ਚਾਰੇ ਤਰ੍ਹਾਂ ਦੇ, ਇੱਕ ਅਦਰਕ, ਇੱਕ ਲਸਣ, ਇੱਕ ਇਲਾਇਚੀ ਤੇ ਦੂਸਰਾ ਗੁੜ ਵਾਲਾ, ਇਹ ਚਾਰਾਂ ਨੂੰ ਇਕੱਠੇ ਕਰ ਲਓ। ਚਾਰਾਂ ਨੂੰ ਇਕੱਠੇ ਕਰਕੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ, ਪ੍ਰੋਪਰ ਮਿਕਸ ਕਰਨਾ ਗਾ। ਫਿਰ ਇਹਨਾਂ ਨੂੰ ਠੰਡੇ ਹੋਣ ਲਈ ਧਰ ਦਿਓ ਤੁਸੀਂ, ਫਰਿੱਜ 'ਚ ਨਹੀਂ ਧਰਨਾ। ਜਿਹੜਾ ਆਪਾਂ ਨਾਰਮਲ ਪਾਣੀ ਪੀਂਦੇ ਹਾਂ ਬਿਲਕੁਲ ਨਾਰਮਲ, ਉੱਦਾਂ ਦੀ ਕੰਡੀਸ਼ਨ 'ਚ ਕਰ ਲਓ। ਉਹ ਆਪਣਾ ਜਿਹੜਾ ਇਲਾਇਚੀ ਵਾਲਾ ਪਾਣੀ ਉਹ ਗਰਮ ਆ, ਤਾਂ ਕਰਕੇ ਇਹ ਗਰਮ ਹੋ ਜੂ। ਪ੍ਰੋਪਰ ਮਿਕਸ ਕਰਕੇ ਇਹਨੂੰ ਫੈਂਟਣਾ ਗਾ ਚੰਗੀ ਤਰ੍ਹਾਂ, ਤਾਂ ਜੋ ਜਿਹੜਾ ਸਾਰਾ ਇੱਕ ਪਾਣੀ ਇੱਕ ਦੂਸਰੇ ਪਾਣੀ 'ਚ ਸਮਾ ਜੇ, ਠੀਕ ਹੈ ਜੀ, ਤੁਸੀਂ ਸਮਝ ਗਏ। ਜਦੋਂ ਤੁਸੀਂ ਨੇ ਉਹ ਉਹ ਬੋਤਲ 'ਚ ਪਾ ਕੇ ਕਿਸੇ ਵੀ ਬੋਤਲ ਜਾਂ ਕਿਸੇ ਵੀ ਭਾਂਡੇ 'ਚ ਤੁਸੀਂ ਸਟੋਰ ਕਰ ਸਕਦੇ ਹੋ, ਉਹ ਫਰਿੱਜ 'ਚ ਨਹੀਂ ਰੱਖਣਾ। ਇੱਕ ਗੱਲ ਦਾ ਧਿਆਨ ਰੱਖਣਾ ਹੈਗਾ, ਜਿਹੜਾ ਪਾਣੀ ਮਿਕਸ ਕਰਨਾ ਸਾਰਾ ਉਹ ਫਰਿੱਜ 'ਚ ਨਹੀਂ ਰੱਖਣਾ ਹੈਗਾ। ਫਰਿੱਜ 'ਚੋਂ ਬਾਹਰ ਤੁਸੀਂ ਕਿਤੇ ਵੀ ਕਮਰੇ 'ਚ ਕਿਤੇ ਵੀ ਧਰ ਸਕਦੇ ਹੋਗੇ, ਠੀਕ ਹੈ ਨਾ।
ਹੁਣ ਤੁਸੀਂ ਕੀ ਕਰਨਾਗਾ, ਸੌ ਮੁਰਗੀ ਪਿੱਛੇ ਤੁਸੀਂ ਨੇ ਅੱਧਾ ਗਲਾਸ, ਜਿਹੜੇ ਆਪਣੇ ਆਪਾਂ ਨਾਰਮਲ ਗਲਾਸਾਂ 'ਚ ਚਾਹ ਪੀਂਦੇ ਹੁੰਦੇ ਆ ਨਾ, ਜਿਹੜੇ ਸਟੀਲ ਦੇ ਗਲਾਸ ਹੁੰਦੇ ਨੇਗੇ, ਉਹ ਤੁਸੀਂ ਅੱਧਾ ਗਲਾਸ ਲੈਣਾਗਾ ਸੌ ਮੁਰਗੀ ਨੂੰ। ਉਹਨਾਂ ਦੇ ਜਿਹੜੇ ਡਰਿੰਕਰ ਨੇਗੇ, ਜੇਕਰ ਤੁਸੀਂ ਕੁੰਡਿਆਂ ਵਗੈਰਾ 'ਚ ਵੈਸੇ ਭਾਂਡਿਆਂ 'ਚ ਪਾਣੀ ਪਾਉਣੇ ਤਾਂ ਤੁਸੀਂ ਉਹ ਥੋੜ੍ਹਾ ਥੋੜ੍ਹਾ ਕਰਕੇ ਪਾ ਦਿਓ। ਜੇਕਰ ਤੁਹਾਡੇ ਕੋਲ ਡਰਿੰਕਰ ਨੇਗੇ ਤਾਂ ਤੁਸੀਂ ਡਰਿੰਕਰਾਂ 'ਚ ਪਾ ਦਿਓ ਪ੍ਰੋਪਰ, ਸਾਰੀਆਂ ਮੁਰਗੀਆਂ ਪੀ ਲੈਣ ਤਾਂ ਜੋ। ਉਹਨਾਂ ਦੇ ਪਾਣੀ 'ਚ ਪਾਉਣਾ ਗਾ, ਨਿਰਾ ਨਹੀਂ ਇਹ ਪਾਉਣਾ। ਜਿਹੜਾ ਤੁਸੀਂ ਉਹਨਾਂ ਨੂੰ ਪਾਣੀ ਪਾਉਣਾ, ਉਹ ਪਾਣੀ 'ਚ ਇਹ ਪਾਣੀ ਮਿਕਸ ਕਰ ਦੇਣਾ। ਉਦੋਂ ਪਾਉਣਾ ਗਾ ਜਦੋਂ ਇਹ ਪਿਆਸੇ ਹੋਣ ਚੰਗੀ ਤਰ੍ਹਾਂ। ਜਿਸ ਤਰ੍ਹਾਂ ਤੁਸੀਂ ਆਪਾਂ ਸਵੇਰੇ ਪਾਣੀ ਦਿੰਦੇ ਆਂਗੇ, ਤੁਸੀਂ ਸਵੇਰੇ ਪਾਣੀ ਨਾ ਦਿਓ, ਉਸ ਤੋਂ ਬਾਅਦ ਦੁਪਹਿਰੇ ਦੋ ਤਿੰਨ ਘੰਟੇ ਲੇਟ ਪਾਣੀ ਦਿਓ ਇਹਨਾਂ ਨੂੰ। ਜਦੋਂ ਲੇਟ ਪਾਣੀ ਦਿਓਗੇ, ਲੇਟ ਪਾਣੀ ਦੇਣ ਕਾਰਨ ਇਹ ਪਿਆਸੇ ਹੋਣਗੇ, ਇਹ ਚੰਗੀ ਤਰ੍ਹਾਂ ਜਿਹੜਾ ਉਹ ਪਾਣੀ ਪੀ ਲੈਣਗੇ ਪ੍ਰੋਪਰ, ਜਿਹੜਾ ਇਹਨਾਂ ਦੇ ਅੰਦਰ ਜਾਊਗਾ। ਹੁਣ ਇਹਦੇ ਮੈਂ ਜਿਹੜਾ ਪਾਣੀ ਤੁਹਾਨੂੰ ਦੱਸਿਆਗਾ, ਇਹਦੇ ਤੁਹਾਨੂੰ ਫਾਇਦੇ ਦੱਸਦਾ। ਫਾਇਦੇ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਆਪਣਾ ਅਦਰਕ ਤੇ ਲਸਣ ਦਾ ਜਿਹੜਾ ਉਹ ਬਚਿਆ ਸੀਗਾ ਪਾਣੀ ਕੱਢਣ ਤੋਂ ਬਾਅਦ ਮਟੀਰੀਅਲ, ਉਹ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ, ਬਹੁਤ ਸ਼ੌਂਕ ਨਾਲ ਖਾਣਗੇ। ਹੁਣ ਜਿਹੜਾ ਪਾਣੀ ਇਹਨਾਂ ਨੂੰ ਆਪਾਂ ਪਿਆਇਆ, ਉਹਦੇ ਫਾਇਦੇ ਦੱਸਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾ ਫਾਇਦਾ ਦੋਸਤੋ ਲਸਣ ਤੇ ਅਦਰਕ ਦਾ ਇਹ ਆ ਕਿ ਉਹ ਗਰਮ ਹੁੰਦਾ ਗਾ। ਸਵੇਰੇ ਸ਼ਾਮ ਦੀ ਹੁਣ ਠੰਡ ਹੋਣ ਲੱਗ ਗਈ, ਜਦੋਂ ਇਹਨਾਂ ਦੇ ਅੰਦਰ ਉਹ ਗਰਮ ਜਾਊਗਾ, ਉਹਦੇ ਨਾਲ ਇਹ ਮੁਰਗੀ ਆਂਡੇ ਤੇ ਬਹੁਤ ਜਲਦੀ ਆ ਜੂਗੀ। ਜਿਹੜੀ ਇਲਾਇਚੀ ਆਪਾਂ ਨੇ ਪਾਈ ਹੈਗੀ, ਇਲਾਇਚੀ ਕਿਉਂ ਪਾਈ ਆ? ਇਲਾਇਚੀ ਇਸ ਕਰਕੇ ਪਾਈ ਆ ਦੋਸਤੋ ਕਿਉਂਕਿ ਜਿਹੜੀ ਇਲਾਇਚੀ ਆ ਉਹ ਆਪਣੀ ਪਾਚਨ ਪ੍ਰਣਾਲੀ ਨੂੰ, ਜਿਸ ਤਰ੍ਹਾਂ ਆਪਣੀ ਮਨੁੱਖੀ ਸਰੀਰ ਦੀ ਜਿਹੜੀ ਪਾਚਨ ਪ੍ਰਕਿਰਿਆ ਨੂੰ ਸੈੱਟ ਕਰਦੀ ਆ, ਉਸੇ ਤਰ੍ਹਾਂ ਉਹ ਜਾਨਵਰਾਂ ਤੇ ਪੰਛੀਆਂ ਦੀ ਪਾਚਨ ਪ੍ਰਣਾਲੀ ਨੂੰ ਵੀ ਸੈੱਟ ਕਰਦੀ ਆ। ਉਹਦੇ ਨਾਲ ਜਿਹੜੀ ਇਹ ਫੀਡ ਖਾਂਦੇ ਨੇ ਪ੍ਰੋਪਰ ਪਚੂਗੀ ਤੇ ਇਹਨਾਂ ਦੇ ਸਰੀਰ ਨੂੰ ਲੱਗੂਗੀ। ਅਗਲਾ ਜਿਹੜਾ ਗੁੜ ਪਾਇਆ ਆਪਾਂ ਨੇ, ਗੁੜ ਨਾਲ ਦੋਸਤੋ ਇਹਨਾਂ ਦੇ ਅੰਦਰੋਂ ਜਿਹੜੇ ਕੀੜੇ ਮਕੌੜੇ ਹੁੰਦੇ ਨੇ, ਮਤਲਬ ਕਿ ਡੀਵਾਰਮਿੰਗ ਜਿਹੜੀ ਆਪਾਂ ਕਰਦੇ ਆਂਗੇ, ਉਹ ਹੋ ਜਾਂਦੀ ਹੈ। ਗੁੜ ਇਹਨਾਂ ਲਈ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਗੁੜ ਵੀ ਗਰਮ ਹੁੰਦਾ। ਜਿਹੜੇ ਇਹਨਾਂ ਦੇ ਅੰਦਰ ਐਂਟੀ ਬੈਕਟੀਰੀਆ ਹੁੰਦੇ ਨੇ, ਜਿਹੜੀ ਇਹਨਾਂ ਦੀ ਜਾਨ ਲਈ ਹਾਨੀਕਾਰਕ ਹੁੰਦੇ ਨੇ, ਜਾਂ ਫਿਰ ਕਈ ਮੁਰਗੀਆਂ ਨੂੰ ਜ਼ੁਕਾਮ ਵੀ ਹੋਇਆ ਹੁੰਦਾ, ਉਹਨਾਂ ਲਈ ਵੀ ਜਿਹੜਾ ਉਹ ਗੁੜ ਆ ਬਹੁਤ ਜ਼ਿਆਦਾ ਲਾਹੇਵੰਦ ਆ। ਇਹ ਸਾਰੀਆਂ ਚੀਜ਼ਾਂ ਦੋਸਤੋ ਸੋਨੇ ਤੇ ਸੁਹਾਗਾ ਨੇਗੀਆਂ, ਇੱਕ ਤੋਂ ਇੱਕ ਵੱਧ ਕੇ ਆ ਗਈ। ਜਦੋਂ ਇਹ ਆਪਾਂ ਹੁਣ ਕਿੰਨੇ ਦਿਨ ਦੇਣਾ, ਹੁਣ ਇਹ ਗੱਲ ਰਹਿ ਗਈ ਸੀ ਆਪਣੀ, ਇਹ ਵੀ ਗੱਲ ਕਲੀਅਰ ਕਰ ਦਈਏ। ਤੁਸੀਂ ਨੇ ਦੋਸਤੋ ਇਹ ਤਿੰਨ ਦਿਨ ਦੇਣਾ ਇੱਕ ਵਾਰੀ 'ਚ, ਮਤਲਬ ਕਿ ਇੱਕ ਮਹੀਨੇ 'ਚ ਤੁਸੀਂ ਨੇ ਤਿੰਨ ਦਿਨ ਦੇਣਾਗਾ। ਅੱਜ ਦੇ ਤਾਂ ਇੱਕ ਦਿਨ ਛੱਡ ਕੇ ਫੇਰ ਦਿਓ, ਇੱਕ ਦਿਨ ਛੱਡ ਕੇ ਫੇਰ ਦਿਓ, ਇੱਕ ਦਿਨ ਛੱਡ ਕੇ ਫੇਰ ਦਿਓ, ਮਤਲਬ ਕਿ ਇੱਕ ਮਹੀਨੇ 'ਚ ਤੁਸੀਂ ਤਿੰਨ ਵਾਰ ਦੇਣਾ, ਇੱਕ ਇੱਕ ਦਿਨ ਛੱਡ ਕੇ। ਫਿਰ ਤੁਸੀਂ ਅਗਲੇ ਮਹੀਨੇ 'ਚ ਤਿੰਨ ਵਾਰ ਦੇਣਾ, ਇੱਕ ਇੱਕ ਦਿਨ ਛੱਡ ਕੇ। ਇਹ ਜਿਹੜਾ ਮਿਸ਼ਰਣ ਤਿਆਰ ਹੋਇਆ ਦੋਸਤੋ, ਇਹ ਤੁਸੀਂ ਘਰੇ ਰੱਖ ਸਕਦੇ ਹੋਗੇ। ਜੇ ਚੋਂ ਸਮੈਲ ਵਗੈਰਾ ਵੀ ਆਉਣ ਲੱਗੀ ਤਾਂ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਇਹ ਆਰਾਮ ਨਾਲ ਉਹ ਪੀ ਲਿਆ ਕਰਨੀ ਹੈ। ਇਹਦੇ ਨਾਲ ਬਹੁਤ ਜ਼ਿਆਦਾ ਇਹਨਾਂ ਨੂੰ ਫਾਇਦੇ ਹੁੰਦੇ ਨੇ। ਜਿਹੜੀ ਮੁਰਗੀ ਆਂਡੇ ਤੇ ਬਹੁਤ ਛੇਤੀ ਆਊ ਤੇ ਲੰਮਾ ਸਮਾਂ ਜਿਹੜਾ ਉਹ ਆਂਡੇ ਦਊਗੀ ਮੁਰਗੀ, ਕਿਉਂਕਿ ਇਹਦੇ ਨਾਲ ਸਾਰੀਆਂ ਚੀਜ਼ਾਂ ਹੀ ਜਿਹੜੀਆਂ ਪ੍ਰੋਪਰ ਇਹਨਾਂ ਦੀ ਸਿਹਤ ਲਈ ਬਹੁਤ ਜ਼ਿਆਦਾ ਚੰਗੀਆਂ ਨੇ। ਗੁੜ ਵੀ ਇਹਨਾਂ ਲਈ ਬਹੁਤ ਜ਼ਿਆਦਾ ਚੰਗਾ ਗਾ। ਗੁੜ ਨਾਲ ਜਿਹੜਾ ਇਹਨਾਂ ਦਾ ਅੰਦਰ ਇਹਨਾਂ ਦਾ ਪਾਚਨ ਪ੍ਰਕਿਰਿਆ ਵਗੈਰਾ ਸਾਰਾ ਕੁਝ ਡੀਵਾਰਮਿੰਗ ਹੋ ਜਾਂਦੀ ਹੈਗੀ। ਤੇ ਅਦਰਕ ਤੇ ਲਸਣ ਦੇ ਤੁਹਾਨੂੰ ਫਾਇਦੇ ਪਤਾ ਹੀ ਆ, ਬਹੁਤ ਜ਼ਿਆਦਾ ਵਧੀਆ ਹੁੰਦੇ ਨੇ। ਇਲਾਇਚੀ ਦੇ ਵੀ ਤੁਹਾਨੂੰ ਦੱਸਤਾ, ਇਲਾਇਚੀ ਜਿਹੜਾ ਇਹਨਾਂ ਦੇ ਪਾਚਨ ਪ੍ਰਕਿਰਿਆ ਨੂੰ ਬਹੁਤ ਜ਼ਿਆਦਾ ਵਧੀਆ ਬਣਾਉਂਦੀ ਹੈਗੀ। ਸੋ ਇਸ ਤਰ੍ਹਾਂ ਇਹ ਜਿਹੜਾ ਆਪਣਾ ਮਿਸ਼ਰਣ ਆਪਾਂ ਤਿਆਰ ਕਰਨਾਗਾ, ਇਹਨਾਂ ਦੇ ਸਰੀਰ ਤੇ ਪ੍ਰੋਪਰ ਕੰਮ ਕਰਦਾਗਾ। ਸੋ ਜੇਕਰ ਤੁਸੀਂ ਇਹ ਬਣਾ ਕੇ ਆਪਣੀਆਂ ਮੁਰਗੀਆਂ ਨੂੰ ਹੁਣੇ ਪਾ ਦਿਓ, ਜੇਕਰ ਤੁਸੀਂ ਅੱਜ ਵੀਡੀਓ ਦੇਖਦੇ ਹੋ ਤਾਂ ਕੱਲ੍ਹ ਪਰਸੋਂ ਤੱਕ ਬਣਾ ਕੇ ਪਾ ਦਿਓ ਦੋਸਤੋ, ਬਹੁਤ ਜ਼ਿਆਦਾ ਲਾਹੇਵੰਦ ਆ। ਤੁਸੀਂ ਦੁਬਾਰੇ ਮੈਨੂੰ ਦੱਸੋਗੇ ਕਿ ਹਾਂ, ਸਾਡੀਆਂ ਮੁਰਗੀਆਂ ਅੰਡੇ ਤੇ ਆ ਗਈਆਂ। ਇੱਕ ਵਾਰੀ ਜੋ ਤੁਸੀਂ ਤਿੰਨ ਦਿਨ ਇਹਨਾਂ ਨੂੰ ਪਾਤਾ, ਉਸ ਤੋਂ ਬਾਅਦ ਦਸ ਦਿਨਾਂ 'ਚ ਤੁਹਾਡੀਆਂ ਮੁਰਗੀਆਂ ਆਂਡੇ ਤੇ ਆ ਜਾਣਗੀਆਂ, ਪ੍ਰੋਪਰ ਸਾਈਜ਼ 'ਚ ਆਂਡਾ ਦੇਣਗੀਆਂ। ਜਿਹੜਾ ਕਹਿੰਦੇ ਹੁੰਦੇ ਛੋਟੇ ਆਂਡੇ ਦਿੰਦੀਆਂ ਨੇ ਮੁਰਗੀਆਂ, ਛੋਟੇ ਵੀ ਨਹੀਂ ਦੇਣਗੀਆਂ। ਤੇ ਇਹਨਾਂ ਦੇ ਫੀਡ ਜਦੋਂ ਪਚੂਗੀ ਦੋਸਤੋ, ਇਹਨਾਂ ਦੇ ਪ੍ਰੋਪਰ ਕੰਮ ਕਰੂ ਫੀਡ, ਤਾਂ ਹੀ ਇਹ ਜਿਹੜਾ ਪ੍ਰੋਪਰ ਸਾਈਜ਼ 'ਚ ਆਂਡਾ ਦੇ ਸਕਣੀ ਆ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਦੋਸਤੋ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਵੀਡੀਓ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਘੰਟੀ ਦਾ ਬਟਨ ਦੱਬਣਾ ਨਾ ਭੁੱਲਿਓ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਦੋਸਤੋ, ਸਕਿੱਪ ਬਿਲਕੁਲ ਵੀ ਨਾ ਕਰਿਆ ਕਰੋ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਗੇ ਤੋਂ ਵੀ ਆਪਾਂ ਤੁਹਾਡੇ ਲਈ ਵਧੀਆ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਾਂਗੇ। ਸੋ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।